ਅੱਜ ਕੱਲ ਇਸ ਕਬੱਡੀ ਕੱਪ ਦੀ ਤੀਹ ਤਰੀਕਾਂ ਨੂੰ ਆਪਾਂ ਉੱਪਲ ਖੇੜੀ ਦੀ ਕਬੱਡੀ ਕੱਪ ਦੀ ਗੱਲ ਕਰਨੀ ਹੈ, ਜਿੱਥੇ ਚਾਰ ਪੰਜ ਤਰੀਕਾਂ ਆਟਾ ਚੁਰਾਸੀ ਦੀ ਧਰਤੀ ਇਕਾਨਵੇਂ ਹਜ਼ਾਰ ਪਹਿਲਾ ਪ੍ਰਾਈਜ਼ ਦਿੱਤਾ ਜਾਣਾ, ਜਿੱਥੇ ਇਕਹੱਤਰ ਹਜ਼ਾਰ ਦੂਜਾ ਪ੍ਰਾਈਜ਼ ਦਿੱਤਾ ਜਾਣਾ, ਜਿੱਥੇ ਸੱਤ ਤਰੀਕਾਂ ਚਾਂਦ ਸੌਲੀ ਦੇ ਕਬੱਡੀ ਕੱਪ ਦੀਆਂ ਅੰਬਾਲੀ ਦੀ ਘੁੱਗ ਦੇ ਵਿੱਚ ਵਸਿਆ ਨਗਰ, ਤੇਰਾਂ ਚੌਦਾਂ ਤਰੀਕਾਂ ਜਿਹੜੀਆਂ ਦਸੰਬਰ ਮਹੀਨੇ ਦੀਆਂ ਬਿਲਾਸਪੁਰ ਦੇ ਮਿਲਕ ਖਾਸ ਦੇ ਕਬੱਡੀ ਕੱਪ ਦੀਆਂ ਇੱਕ ਲੱਖ ਰੁਪਇਆ ਪਹਿਲਾ ਪ੍ਰਾਈਜ਼, ਦੂਜਾ ਪ੍ਰਾਈਜ਼ ਇਕਹੱਤਰ ਹਜ਼ਾਰ ਰੁਪਇਆ ਦਿੱਤਾ ਜਾਣਾ। ਬੈਸਟ ਧਾਵੀ ਨੂੰ ਤੇ ਜਾਫੀ ਨੂੰ ਕੋਈ ਪਲਟੀਨੇ ਦਿੰਦਾ, ਕੋਈ ਸਪਲੈਂਡਰ ਦਿੰਦਾ, ਪਰ ਗੁਰਪਾਲ ਸਰਪੰਚ ਵੀ ਜਾਂਦਾ ਆਪਾਂ ਬੁਲਟ ਮੋਟਰਸਾਈਕਲ ਦੇਣੇ ਹੈ, ਆਪਾਂ ਬੁਲਟ ਮੋਟਰਸਾਈਕਲ ਦੇਣੇ ਹੈ। ਲੈ ਵੀ ਰੱਬੋਂ ਵਾਲਿਆ, ਜਿੱਥੇ ਚੌਵੀ ਦਸੰਬਰ ਕਹਿੰਦੇ ਬੂਟਾ ਛਾਪਾ ਸਾਡਾ ਵੀਰ ਕਹਿੰਦਾ ਕਿ ਐਕਟੀ ਰਾਏਕੋਟ ਦੇ ਕਬੱਡੀ ਕੱਪ ਦੇ ਛੱਤੀ ਸੌ ਫੋਰ ਦਿੱਤੇ ਜਾਣਗੇ, ਛੱਤੀ ਸੌ ਫੋਰ ਦਿੱਤੇ ਜਾਣੇ ਹੈ। ਲੈ ਕਰੀ ਗੱਲ ਫਿਰ ਆਹ ਨੌਜਵਾਨ ਜਖੇਪਲੀਏ ਰਾਜ ਉਹਨਾਂ ਦਾ ਪੇਂਡੂ ਕਬੱਡੀ ਪਾ ਰਿਹਾ ਹੈ।
ਕੋਕੋ ਦੀ ਪਈ ਹੋਈ ਕਬੱਡੀ ਖੇਡ ਦੇ ਮੈਦਾਨ ਵਿੱਚ ਕਿ ਮੁੱਢ ਬੰਨਿਆਂ ਦਾਦੇ ਪੜਦਾਦਿਆਂ ਨੇ ਬਲੋਠੇ ਪੁੱਤ ਬੜੇ ਮਹਾਨ ਹੋਏ। ਕਿਰਪਾਲ ਸਾਹਿਬ ਤੇ ਵੇਲੂ ਜਿੱਤ ਜੋਵੇ, ਰਾਣਾ ਬੰਜ ਤੇ ਪਿੱਟੂ ਸੁਲਤਾਨ ਹੋਏ। ਕਾਲਾ ਘੋਲੀਆ ਤੇ ਜੱਸਾ ਮੰਡੀਆਂ ਜਦੋਂ ਜੰਮੇ, ਉਦੋਂ ਮਾਪਿਆਂ ਦੇ ਪੂਰੇ ਅਰਮਾਨ ਹੋਏ। ਹਰਜੀਤ ਬਰਾੜ ਸੀ ਲੋਕੋ ਇੰਜ ਉੱਠਿਆ ਜਿਵੇਂ ਉੱਠਿਆ ਕੋਈ ਤੂਫਾਨ ਹੋਵੇ। ਕਬੱਡੀ ਖੇਡ ਖਾ ਧਰਤ ਪੰਜਾਬ ਦੀ ਜਾਈ,
ਜਿਸ ਨੂੰ ਖੇਡ ਕੇ ਪੰਜਾਬੀ ਪੁੱਤ ਜਵਾਨ ਹੋਏ।
ਲਓ ਸੋਨੂ ਦੀ ਪਈ ਹੋਈ ਕਬੱਡੀ ਤੇ ਸੋਨੂ ਜੰਪ ਹੋਇਆ, ਪਰ ਦੂਜੇ ਪਾਸੇ ਵਿਜੇ ਭਾਸੂ ਦੀ ਧਰਤੀ ਦਾ ਅੱਜ ਆਪਣੀ ਟੀਮ ਦੇ ਹਿੱਸੇ ਜੁੜਦਾ ਪਿਆ। ਲੱਕੀ ਲੱਕੀ ਝਨੇਰ ਦੀ ਧਰਤੀ ਦਾ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਵਿੱਚ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਸ ਨੌਜਵਾਨ ਦੀ ਲੱਕੀ ਦੀ ਪਈ ਹੋਈ ਕਬੱਡੀ ਹੈ। ਲੈ ਵੀ ਰੱਬੋਂ ਵਾਲਿਆ, ਇੱਕ ਲੱਕੀ ਕਰਾਲੀ ਦੀ ਧਰਤੀ ਦਾ ਹੋਇਆ, ਪਰ ਇੱਕ ਆਹ ਨੌਜਵਾਨ ਲੱਕੀ ਜਿਹੜਾ ਕਬੱਡੀ ਪਾ ਕੇ ਬਾਹਰ ਸੀ ਜਾਂਦਾ ਹੋਇਆ ਕਿ ਚਮਕਣੇ ਕਾਗਜ਼ ਤੇ ਪਾ ਕੇ ਤੂੰ ਸਮੈਕ ਖਿੱਚੇ, ਕਿੱਦਾਂ ਖਿੱਚੇਂਗਾ ਗਰਾਊਂਡ 'ਚ ਜਾਫੀਆਂ ਨੂੰ, ਜਿਹੜੀ ਬਾਰਡਰ ਤੇ ਚਿੱਟਾ ਟਪਾ ਦਿੰਦੇ ਕਿ ਸਰਕਾਰ ਬਖਸ਼ੇ ਨਾ ਡਰੱਗ ਦੇ ਮਾਫੀਆਂ ਨੂੰ, ਕਿ ਮਲੌਦ ਵਾਲਾ ਛਿੰਦਾ ਆਖੇ ਕਿ ਪੰਜਾਬ ਦਾ ਕੁਝ ਤਾਂ ਬਣੂ, ਕਿ ਲੋਕ ਪੜ੍ਹ ਕੇ ਅਮਲ ਕਰਨ ਗੁਰਾਂ ਦੀਆਂ ਸਾਖੀਆਂ ਨੂੰ, ਕਿ ਲੋਕ ਪੜ੍ਹ ਕੇ ਅਮਲ ਕਰਨ ਹੋਏ ਗੁਰਾਂ ਦੀਆਂ ਸਾਖੀਆਂ ਨੂੰ। ਹਾਂ, ਸਾਡੇ ਬਹੁਤ ਹੀ ਸਰਕਾਰ ਤੇ ਮਾਨਯੋਗ ਵੀਰ ਜਿਨ੍ਹਾਂ ਦਾ ਕਾਫੀ ਬੇਸਬਰੀ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ, ਗੁਰਨਾਮ ਸਿੰਘ ਜੀ ਸਰਪੰਚ ਸਾਹਿਬ, ਜਿਨ੍ਹਾਂ ਨੂੰ ਨਿੱਘੀ ਜੀਆਂ ਨੂੰ ਕਹੀ ਜਾਂਦੀ ਹੈ, ਜਿਨ੍ਹਾਂ ਦਾ ਵੱਡਾ ਯੋਗਦਾਨ ਕਹਿ ਲਈਏ ਆਪਾਂ, ਵੱਡਾ ਪਿਆਰ ਕਹਿ ਲਈਏ ਇਹਨਾਂ ਕਬੱਡੀ ਦੇ ਗਰਾਊਂਡਾਂ ਨਾਲ। ਗੁਰਨਾਮ ਸਿੰਘ ਜੀ ਸਰਪੰਚ ਸਾਹਿਬ ਨਿੱਘੀ ਜੀਆਂ ਨੂੰ ਕਹੀ ਜਾਂਦੀ ਹੈ ਸਮੁੱਚੇ ਦਰਸ਼ਕ ਵੀਰਾਂ ਵੱਲੋਂ, ਸਮੁੱਚੇ ਦਰਸ਼ਕ ਵੀਰਾਂ ਵੱਲੋਂ। ਜਿਹੜੀ ਕਬੱਡੀ ਦੇ ਪਿੱਛੇ ਘਰ ਲੁਟਾਉਣ ਵਾਲੇ ਇਨਸਾਨ ਹੈ, ਜਿਹੜੀ ਕਬੱਡੀ ਦੇ ਘਰ ਲੁਟਾਉਣ ਵਾਲੇ ਇਨਸਾਨ ਜਿਨ੍ਹਾਂ ਨੇ ਵੱਡਾ ਯੋਗਦਾਨ ਦਿੱਤਾ ਇਸ ਟੂਰਨਾਮੈਂਟ ਲਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਮੁੱਚੇ ਵੀਰ ਜਿਹੜੇ ਉਹਨਾਂ ਦੇ ਰਿਣੀ ਹੈ, ਸਮੁੱਚੇ ਵੀਰ ਜਿਹੜੇ ਉਹਨਾਂ ਦੇ ਰਿਣੀ ਹੈ। ਲੈ ਵੀ ਰੱਬੋ ਵਾਲਿਆ, ਪਾਈ ਸਾਂਝ ਫਿਰ ਉਧਰੋਂ ਗੁਰਨਾਮ ਸਿੰਘ ਜੀ ਸਰਪੰਚ ਸਾਹਿਬ ਵੀ ਪੁੱਜ ਚੁੱਕੇ ਹੈ। ਲੈ ਕਰ ਗੱਲ ਫਿਰ ਕਬੱਡੀ ਦੀ।
ਸੋਨੂ ਕਬੱਡੀ ਪਾ ਰਿਹਾ ਖੇਡ ਮੈਦਾਨ ਵਿੱਚ।
ਉਧਰੋਂ ਗੁਰਜੀਤ ਪਹਿਲਵਾਨ ਪਟਿਆਲਾ ਤੇ ਨਾਲ ਹੀ ਜੱਸਾ ਵੀਰ ਪਟਿਆਲੇ ਤੋਂ। ਲਓ ਪੁੱਜੇ ਫਿਰ ਵੀਰਾਂ, ਧੰਨਵਾਦ ਹੈ ਜੱਸੇ ਵੀਰ। ਲਿਖਣ ਵਾਲੇ ਲਿਖਾਰੀ ਨੇ ਬਹੁਤ ਸੋਹਣਾ ਲਿਖਿਆ, ਲਿਖਣ ਵਾਲੇ ਲਿਖਾਰੀ ਨੇ ਬਹੁਤ ਸੋਹਣਾ ਲਿਖਿਆ।
ਇਧਰੋਂ ਸਾਡੇ ਵੀਰ ਗੁਰਜੀਤ ਭਲਵਾਨ ਜੀ ਪਟਿਆਲੇ ਵਾਲੇ ਕਹੀ ਜਾਂਦੇ ਆ ਕਿ ਜਿਹੜਾ ਜਖੇਪਲੀਏ ਕੋਕੋ ਨੂੰ ਜੱਫੇ ਲਾਊ, ਲੈ ਵੀ ਰੱਬੋ ਵਾਲਿਆ ਬਈ ਭਲਵਾਨ ਜੀ ਵੱਲੋਂ ਪੰਜ ਸੌ ਰੁਪਏ ਦਿੱਤਾ ਜਾਣਾ ਉਸ ਜਾਫੀ ਲਈ ਜਿਹੜਾ ਕੋਕੋ ਨੂੰ ਜੱਫਾ ਲਾਵੇਗਾ। ਲੈ ਵੀ ਕੋਕੋ, ਇਧਰੋਂ ਭਲਵਾਨ ਸਾਡਾ ਵੀਰ ਗੁਰਜੀਤ ਕਹੀ ਜਾਂਦਾ ਕਿ ਨੋਟਾਂ ਦੀ ਕੋਈ ਗੱਲ ਨਹੀਂ, ਅੱਜ ਕਾਲੇ ਉਹਨਾਂ ਦੀਆਂ ਯਾਰੀਆਂ ਪਗਾਉਣ ਲਈ ਪੁੱਜੇ ਆ। ਉਹ ਵੱਡੇ ਮਾਨ ਸਨਮਾਨਾਂ ਦੀ ਗੱਲ। ਲੈ ਵੀ ਗੁਰਜੀਤ ਵੀਰ ਆ ਲੱਕੀ ਸਾਹਮਣੇ ਭਾਈ ਤੁਰਿਆ ਕਿ ਨਿੱਤ ਖਾਉ ਖਾਉ ਰੱਖਿਆ ਮੈਂ ਕਰਦਾ, ਰੱਖ ਫੁੱਲਾਂ ਦੇ ਵਿੱਚ ਜਰਦਾ, ਉਹ ਪੱਟਿਆ ਘਰ ਦੀ ਕੱਢੀ ਦਾ, ਕਿ ਛੱਡ ਨਸ਼ਿਆਂ ਕੀ ਲੈਣਾ ਓਏ, ਵਾਲਾ ਸ਼ੌਂਕ ਕਬੱਡੀ ਦਾ। ਲੈ ਵੀ ਰੱਬੋ ਵਾਲਿਆ, ਸ਼ੌਂਕ ਕਬੱਡੀ ਦੀ ਗੱਲ ਹੈ, ਫਿਰ ਪਾ ਸਾਂਝ ਇਸ ਨੌਜਵਾਨ ਬਾਰੇ।
ਕਾਲਾ ਊਰਨਾ ਜੀ ਕਲੱਬ ਵਾਲੇ ਵੀਰ ਬੁਲਾ ਰਹੇ ਨੇ, ਕਾਲਾ ਊਰਨਾ ਜੀ ਛੇ ਤੇ ਸੰਪਰਕ ਕਰੇ, ਧੰਨਵਾਦ। ਲੈ ਪਈ ਕੋਈ ਕਬੱਡੀ, ਵਿਜੇ ਭਾਸੋਂ ਦੀ ਧਰਤੀ ਦਾ ਜੱਫਾ ਲਾ ਰਿਹਾ ਖੇਡ ਮੈਦਾਨ ਵਿੱਚ। ਉਧਰੋਂ ਗੁਰਜੀਤ ਪਹਿਲਵਾਨ, ਜੱਸਾ ਪਟਿਆਲਾ ਜੀ, ਸਾਰੇ ਵੀਰਾਂ ਦਾ ਧੰਨਵਾਦ ਹੈ।
ਕਾਲੇ ਵੀਰ ਚੇਅਰਮੈਨ ਸਾਹਿਬ, ਫੋਨ ਜਿਹੜਾ ਦੋ ਮਿੰਟ ਬਾਅਦ ਵੀ ਆਪਾਂ ਕਰ ਲਈ ਗੱਲ, ਪਰ ਇੱਧਰ ਕਬੱਡੀ ਦਾ ਕਹਿੰਦੀ ਨਜ਼ਾਰਾ ਵੱਜਿਆ ਪਿਆ। ਬਾਈ ਗੁਰਜੀਤ ਹੋਰੀ ਕਹਿੰਦੀ ਵੀ ਤੇਰੀ ਯਾਰੀ ਕਰਕੇ ਅੱਜ ਇਸ ਟੂਰਨਾਮੈਂਟ ਤੇ ਤੁਹਾਡੇ ਪਿਆਰ ਸਦਕਾ ਇਸ ਟੂਰਨਾਮੈਂਟ ਤੇ ਪੁੱਜੇ ਆ। ਇੱਧਰ ਪੰਜ ਸੌ ਰੁਪਇਆ ਕੋਕੋ ਦੀ ਕਬੱਡੀ ਤੇ ਗਏ ਵੀ ਜਿਹੜਾ ਕੋਕੋ ਨੂੰ ਜੱਫਾ ਲਾਊ ਉਸ ਜਾਫੀ ਲਈ ਦਿੱਤਾ ਜਾਣਾ। ਕਿ ਜਾਫੀਆਂ ਚੋਂ ਜਾਫੀ ਓਏ, ਇੱਕ ਬਿੱਟੂ ਆ ਦਗਾਲ ਦਾ, ਦੂਜਾ ਬੱਧਨੀ ਦਾ ਪਿੰਦਰੀ, ਤੀਜਾ ਬੱਬੂ ਵੀ ਜਲਾਲ ਦਾ, ਤੇ ਸੁੱਖਾ ਵਕੀਲ ਜਿਹੜਾ ਜੱਫਾ ਠੋਕ ਦਾ ਕਮਾਲ ਦਾ, ਜੱਫਾ ਠੋਕ ਦਾ ਕਮਾਲ ਦਾ। ਲੈ ਤਾੜੀ ਮਾਰਦੇ ਉਧਰਲੇ ਪਾਸੇ, ਮੈਨੂੰ ਲੱਗਦਾ ਵੀ ਕਹਿਰ ਹੋ ਗਿਆ ਕਿ ਬੰਦ ਪਿਆ ਦਰਵਾਜ਼ਾ, ਕਿ ਬੰਦ ਪਿਆ ਦਰਵਾਜ਼ਾ ਓਏ, ਜਿਵੇਂ ਫਾਟਕ ਕੋਟਕਪੂਰੇ ਦਾ ਉਹ ਬੰਦ ਪਿਆ ਦਰਵਾਜ਼ਾ, ਜਿਵੇਂ ਫਾਟਕ ਕੋਟਕਪੂਰੇ ਦਾ। ਉਹ ਇੱਕ ਪਾਸੇ ਕਹਿਰ ਹੋ ਗਿਆ, ਕਹਿਰ ਹੋ ਗਿਆ, ਉਹ ਪੁਆਇੰਟ ਜਾਫੀ ਦੇ ਹਿੱਸੇ ਹੈ।
ਲਓ ਅਗਲੀ ਕਬੱਡੀ ਸੋਨੂ ਦੀ, ਗੁਰਜੀਤ ਜੀ ਪਹਿਲਵਾਨ। ਲਓ ਲਿਖਣ ਵਾਲੇ ਲਿਖਾਰੀ ਨੇ ਬਹੁਤ ਸੋਹਣਾ ਲਿਖਿਆ ਕਿ ਨਸ਼ੇ ਚੋਂ ਨਸ਼ਾ ਸਮੈਕ ਦਾ ਮਾੜਾ, ਸਭ ਤੋਂ ਮਾੜਾ ਇਸ਼ਕ ਜਨਾਨੀਆਂ ਦਾ। ਪਾਪੀ ਬੰਦੇ ਨੂੰ ਨਾਲ ਤਾਂ ਜੱਗ ਪਾਉਂਦਾ, ਕਿ ਲੋਕੀ ਕਰਦੇ ਨੇ ਮਾਣ ਦਾਨੀਆਂ ਦਾ। ਲੋੜ ਤੋਂ ਵੱਧ ਬੰਦਾ ਵੀ ਗਰੀਬ ਮਾੜਾ, ਕਿ ਬਹੁਤਾ ਪੈਸਾ ਵੀ ਮੁੜ ਪਰੇਸ਼ਾਨੀਆਂ ਦਾ। ਰਾਜ ਲਗੇੜੀਓ ਛੱਡ ਕੇ ਯਾਰ ਸਾਰੇ ਆ ਮਾਰ ਲੈ ਨਿੱਘ ਜਵਾਨੀਆਂ ਦਾ। ਉਧਰ ਪੀਏ ਪਾਸੋਂ ਵਾਲਾ ਜੱਫ ਲਾ ਰਿਹਾ ਖੇਡ ਮੈਦਾਨ ਵਿੱਚ, ਅੰਦਰ ਇਲਾਕੇ ਨੇ ਪਰ ਮੈਦਾਨ ਵਿੱਚ ਦੇਖੋ।